ਭਾਰਤ ਸਰਕਾਰ ਤੇ ਪੰਜਾਬ ਸਰਕਾਰ ਨੇ ਪਿਛਲੇ ਦਿਨ ਐਲਾਨ ਕੀਤਾ, ਜਿਹਦਾ ਖੇਤ ਉਸ ਦੀ ਰੇਤ। ਪਰੰਤੂ ਸਵਾਲ ਤਾਂ ਪੈਦਾ ਇਹ ਹੁੰਦਾ ਵੀ ਇਹਨਾਂ ਨੂੰ ਖੇਤਾਂ ਦੇ ਮਾਲਕ ਤਾਂ ਪਹਿਲਾਂ ਬਣਾ ਦਿੱਤਾ ਜਾਵੇ।
ਜੇਕਰ ਅਸੀਂ ਪੰਜ ਮਰਲਿਆਂ ਦਾ ਪਲਾਟ ਹੀ ਸਰਕਾਰ ਕੋਲੋਂ ਮੰਗਦੇ ਹਾਂ ਕਿ ਦਰਿਆ ਦੀ ਮਾਰ ਤੋਂ, ਬਾਰਡਰ ਦੀ ਮਾਰ ਤੋਂ, ਜੰਗ ਵਗੈਰਾ ਤੋਂ ਸਾਨੂੰ ਪਿੱਛੇ ਪੰਜ ਮਰਲਿਆਂ ਦਾ ਪਲਾਟ ਦਿੱਤਾ ਜਾਵੇ, ਹਾਲਾਂ ਤੱਕ ਸਰਕਾਰ ਸਾਨੂੰ ਉਹ ਵੀ ਨਹੀਂ ਦੇ ਰਹੀ।
ਤੁਹਾਡੀ ਜ਼ਮੀਨ ਤੁਹਾਡੇ ਨਾਮ ਨਹੀਂ ਹੈਗੀ, ਘਰ ਤੁਹਾਡੇ ਨਾਮ ਨਹੀਂ, ਰਜਿਸਟਰੀ ਤੁਹਾਡੇ ਨਾਮ ਨਹੀਂ, ਮਤਲਬ ਕਿ ਗਰਦੌਰੀ ਤੁਹਾਡੇ ਨਾਮ ਨਹੀਂ, ਫਿਰ ਕਿਹੜੇ ਆਸ ਤੇ ਕਿਵੇਂ ਇੱਥੇ ਜ- ਜੀਵਨ ਬਸਰ ਕਰ ਰਹੇ ਆ ਇਸ ਏਰੀਏ ਦੇ ਵਿੱਚ?
ਬਾਦਲ ਸਰਕਾਰ ਆਈ ਤੇ ਨੌਂ ਦਸ ਦੇ ਵਿੱਚ ਸਾਨੂੰ ਕੁਝ ਮਾਲਕ ਬਣਾਏ, ਪਰ ਸਾਡੀ ਇੰਨੀ ਹੈਸੀਅਤ ਹੀ ਹੈ ਨਹੀਂ ਸੀ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਫਿਰ ਕਾਂਗਰਸ ਸਰਕਾਰ ਆਈ, ਸਾਡੇ ਪਰਵਿੰਦਰ ਪਿੰਕੀ ਜੀ, ਉਹ ਅਸੀਂ ਸ਼ਰੇਆਮ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਨੇ ਸਾਡਾ ਬਿਲਕੁਲ ਹੀ ਜਿਹੜਾ ਅੱਗੇ ਕੋਈ ਆਸਰਾ ਵਸੀਲਾ ਸੀ ਉਹ ਵੀ ਖਤਮ ਕਰਤਾ, ਸਾਨੂੰ ਲਾਲਚ ਦੇ ਦਿੱਤਾ, ਨਹੀਂ ਤਾਂ ਅਸੀਂ ਪਝੱਤਰ ਹਜ਼ਾਰ ਚ ਹੋ ਸਕਦਾ ਹੋਰ ਕਰਾ ਲੈਂਦੇ।
ਹੂੰ। ਹੂੰ ਤੇ ਕਾਂਗਰਸ ਦੇ ਇੱਥੋਂ ਸ਼ਹਿਰੀ ਐਮਐਲਏ ਵਿਧਾਇਕ ਜਿਹੜੇ ਹੈਗੇ ਆ ਡਿੰਪੀ ਹੋਰਾਂ ਨੇ ਇਹਨਾਂ ਨੂੰ ਲਾਲਚ ਦਿੱਤਾ ਵੀ ਤੁਹਾਡੀ ਜ਼ਮੀਨ ਪਚੱਤਰ ਹਜ਼ਾਰ ਭਰਨ ਦੀ ਲੋੜ ਨਹੀਂ, ਤੁਹਾਡੀ ਮਾਲਕੀ ਕਰਨ ਵਾਸਤੇ ਤੁਹਾਨੂੰ ਇੱਕ ਰੁਪਈਏ ਦੇ ਵਿੱਚ। ਫਿਰ ਵੱਡਾ ਧੋਖਾ ਕਾਂਗਰਸ ਨੇ ਕਰ ਛੱਡਿਆ।
ਅਸੀਂ ਦਿਨ ਰਾਤ ਇਹੋ ਤੜਫਦੇ ਰਹਿੰਦੇ ਹਾਂ, ਪਤਾ ਨਹੀਂ ਕਿਸ ਵੇਲੇ ਸਾਨੂੰ ਉਠਾ ਦਿੱਤਾ ਜਾਏਗਾ, ਕਿਸ ਵੇਲੇ ਸਾਡੇ ਨਾਲ ਕੀ ਵੀ ਕੁਝ ਹੋ ਸਕਦਾ। ਕਿਹਾ ਮੈਂ ਕਿਹਾ ਭੁੱਲਰ ਸਾਹਿਬ, ਸਾਨੂੰ ਜਿਹੜਾ ਮੁਆਵਜ਼ਾ ਨਾ ਮਿਲਣ ਦਾ ਕਾਰਨ, ਉਹ ਕਹਿੰਦੇ ਜੀ ਇਹਦਾ ਕਾਰਨ ਇਹੀ ਹੈ, ਜੇਕਰ ਮੁਆਵਜ਼ਾ ਤੁਹਾਨੂੰ ਸਰਕਾਰ ਦਿੰਦੀ ਹੈ ਤੇ ਤੁਸੀਂ ਉੱਥੇ ਕਾਬਜ ਗਿਣੇ ਜਾਓ।
ਹੂੰ ਕਿਸਾਨੀ ਵਿੰਗ ਦੇ ਜਿਹੜਾ ਆਗੂਆਂ ਨੇ ਇਹ ਕਿਹਾ ਵੀ ਜਿਹੜਾ ਸਾਨੂੰ ਤਾਂ ਇਹ ਵੀ ਖਦਸ਼ਾ ਰਹਿੰਦਾ ਕਿਸੇ ਵੇਲੇ ਵੀ ਸਰਕਾਰ ਸਾਨੂੰ ਬੇਜ਼ਮੀਨੇ ਕਰ ਸਕਦੀ, ਕਿਉਂਕਿ ਅਸੀਂ ਮਾਲਕ ਨਹੀਂ ਹੈਗੇ, ਇਸ ਵੇਲੇ ਰੱਖ ਰਖਾ ਕਰਦੇ ਆ ਜਾਂ ਮੁਜ਼ਾਰੇ ਦੇ ਰੂਪ ਦੇ ਵਿੱਚ ਕੰਮ ਕਰ ਰਹੇ ਆ। ਕੀ ਜਿਹੜਾ ਹੈਗਾ ਪੁਖਤਾ ਪ੍ਰਬੰਧ ਜਾਂ ਇਹਨਾਂ ਦੀ ਮਾਲਕੀ ਲਈ ਰੂਲਿੰਗ ਪਾਰਟੀ ਦੀ ਸਰਕਾਰ ਕਦਮ ਚੱਕ ਸਕਦੀ ਹੈ?
ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਦੇ ਮੁੱਖ ਮੰਤਰੀ ਹੁੰਦਿਆਂ ਇਹਨਾਂ ਇਹਨਾਂ ਨੂੰ ਕੋਈ ਖਤਰਾ ਨਹੀਂ।
ਇਸ ਵੇਲੇ ਖੜੇ ਹਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਉਸ ਏਰੀਏ ਦੇ ਵਿੱਚ ਜਿੱਥੇ ਪਿਛਲੇ ਦਿਨੀ ਬਹੁਤ ਭਿਆਨਕ ਜਿਹੜਾ ਹੜ੍ਹ ਆਇਆ। ਹੜ੍ਹ ਦੇ ਨਾਲ ਫਸਲਾਂ ਵੀ ਪ੍ਰਭਾਵਿਤ ਹੋਈਆਂ, ਜਿਹੜਾ ਘਰ ਵੀ ਢਹਿ ਢੇਰੀ ਹੋਏ, ਨਾਲ ਦੀ ਨਾਲ ਪਸ਼ੂ ਧਨ ਦਾ ਵੀ ਵੱਡਾ ਨੁਕਸਾਨ ਹੋਇਆ। ਵੱਡੇ ਜੇਰਿਆਂ ਦੇ ਨਾਲ ਵਰ੍ਹਿਆਂ ਤੋਂ, ਸਦੀਆਂ ਤੋਂ ਇਹ ਲੋਕ ਜਿਹੜੇ ਹੈਗੇ ਇਸ ਤਰ੍ਹਾਂ ਦੀਆਂ ਜਿਹੜੀਆਂ ਮੁਸੀਬਤਾਂ ਦੇ ਨਾਲ ਇੱਕ ਦੋ ਹੁੰਦੇ ਆਉਂਦੇ ਆ, ਪਰੰਤੂ ਜਿੱਥੇ ਨੁਕਸਾਨ, ਫਸਲੀ ਨੁਕਸਾਨ ਵੱਡੇ ਰੂਪ ਦੇ ਵਿੱਚ ਹੁੰਦਾ, ਉੱਥੇ ਸਰਕਾਰਾਂ ਇਹਨਾਂ ਦਾ ਹੱਥ ਨਹੀਂ ਫੜਦੀਆਂ, ਮੁਆਵਜ਼ੇ ਦੇ ਰੂਪ ਦੇ ਵਿੱਚ ਬਹੁਤਾ ਜਿਹੜਾ ਹੈਗਾ ਆਸਰਾ ਨਹੀਂ ਹੁੰਦਾ। ਪਰੰਤੂ ਅਸੀਂ ਉਹ ਤਸਵੀਰ ਪੇਸ਼ ਕਰਨ ਲੱਗੇ ਹਾਂ ਅੱਜ ਤੁਹਾਡੇ ਨਾਲ, ਜਿਹੜੀ ਸਦੀਆਂ ਤੋਂ ਜਿਹੜਾ ਇਸ ਦਰਦ ਨੂੰ ਇਸ ਲੋਕ, ਇਸ ਏਰੀਏ ਦੇ ਲੋਕ ਆਪਣੇ ਪਿੰਡੇ ਤੇ ਹੰਢਾ ਰਹੇ ਆ। ਉਹ ਕਿਹੜੀ ਪੀੜਾ ਹੈਗੀ ਆ? ਉਹ ਹੈਗੀ ਆ ਮਾਲਕੀ ਨਾ ਦੇਣ ਦੀ।
ਮਾਲਕੀ ਨਾ ਦੇਣ ਦਾ ਮਸਲਾ ਕਿੱਥੇ ਲਟਕਦਾ ਰਿਹਾ, ਕਿਵੇਂ ਲਟਕਦਾ ਰਿਹਾ? ਬਾਰਾਂ ਹਜ਼ਾਰ ਏਕੜ ਜ਼ਮੀਨ ਦੀ ਮਾਲਕੀ ਦਾ ਸਵਾਲ ਪੈਦਾ ਹੋ ਗਿਆ ਇੱਥੇ ਆਇਆਂ ਤੋਂ। ਜਿਹੜਾ ਬਾਈ ਪਿੰਡਾਂ ਦੀਆਂ ਗਿਆਰਾਂ ਪੰਚਾਇਤਾਂ ਨੇ ਇਸ ਮਸਲੇ ਨੂੰ ਬਾਰ-ਬਾਰ ਉਠਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਸਰਕਾਰੀ ਨੁਮਾਇੰਦਿਆਂ ਨੇ ਟਸ ਤੋਂ ਮਸ ਹੋ ਕੇ ਇਹਨਾਂ ਨੂੰ ਇਹ ਜਿਹੜਾ ਰਕਬਾ, ਜਿਹੜਾ ਮਹਾਜ ਦਾ ਰਕਬਾ ਜਾਂ ਇਹ ਦਰਿਆ ਦਾ ਰਕਬਾ, ਇਹਦੀ ਜਿਹੜੀ ਆ ਮਾਲਕੀ ਨਹੀਂ ਦਿੱਤੀ। ਸਾਰੇ ਦੀ ਸਾਰੀ ਬਾਰਾਂ ਹਜ਼ਾਰ ਏਕੜ ਦੀ ਲਗਭਗ ਪਝੱਤਰ ਪਰਸੈਂਟ ਮਾਲਕੀ ਜਿਹੜੀ ਆ ਸਰਕਾਰ ਦੇ ਖਾਤੇ 'ਚ ਆ। ਇਹ ਵੱਡਾ ਸਵਾਲ ਆ। ਇੱਥੇ ਨੁਕਸਾਨ ਹੋ ਗਿਆ, ਬਹੁਤ ਸਾਰੇ ਦਾਨੀ ਆਏ, ਬੜੇ ਲੋਕਾਂ ਨੇ ਜਿਹੜੇ ਪੈਸੇ ਭੇਜੇ, ਬੜੇ ਲੋਕਾਂ ਨੇ ਟਰੈਕਟਰ ਭੇਜੇ, ਬੜੇ ਲੋਕਾਂ ਨੇ ਅਨਾਜ ਰਾਸ਼ਨ ਭੇਜਿਆ ਤੇ ਨਾਲ ਦੀ ਨਾਲ ਲੰਗਰ ਵੀ ਲਾਏ, ਪਰੰਤੂ ਮੀਡੀਆ ਕਿਤੇ ਨਾ ਕਿਤੇ ਜਿਹੜਾ ਹੈਗਾ ਇਸ ਨਜ਼ਰੀਏ ਤੋਂ ਮਨਫੀ ਹੁੰਦਾ ਨਜ਼ਰ ਆਇਆ। ਇਹ ਵੀ ਤਸਵੀਰਾਂ ਪੇਸ਼ ਕੀਤੀਆਂ ਜਿੱਥੇ ਸਿੱਖੀ ਨੂੰ ਬਦਨਾਮ ਕਰਨ ਵਾਲੀਆਂ ਤਸਵੀਰਾਂ ਵੀ ਆਈਆਂ, ਭਾਈਚਾਰਕ ਸਾਂਝ ਕਿਸਾਨ ਮਜ਼ਦੂਰ ਦੀ ਟੁੱਟਦੀ ਵੀ ਨਜ਼ਰ ਆਈ, ਪਰੰਤੂ ਜਿਹੜਾ ਦਰਦ ਸਦੀਆਂ ਤੋਂ ਆਪਣੇ ਸੀਨੇ ਦੇ ਵਿੱਚ ਲਈ ਬੈਠੇ ਆ, ਉਸ ਨੂੰ ਬਿਆਨ ਕਰਨ ਲਈ ਸਾਡੇ ਨਾਲ ਕਿਸਾਨ ਆਗੂ ਨੇ, ਉਹਨਾਂ ਦਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਜੀ Sarpanch Today 'ਚ।
ਮੈਂ ਗੋਮਾ ਸਿੰਘ, ਆਈਪੀਡੀ ਕਿਸਾਨ ਬਚਾਓ ਮੋਰਚਾ ਜਨਰਲ ਸਕੱਤਰ ਪੰਜਾਬ। ਮੇਰਾ ਪਿੰਡ ਗੱਟੀ ਰਾਜੋਕੀ ਅਸੀਂ ਇਸ ਏਰੀਏ ਦੇ ਵਿੱਚ ਅਜਿਹਾ ਘਮਸਾਨ ਦਾ ਜੰਗਲ ਬਿਆਬਾਨ ਹੋਇਆ ਕਰਦਾ ਸੀ ਕਿ ਦਸ ਕਰਮ ਤੋਂ ਦੂਸਰੇ ਆਦਮੀ ਨੂੰ ਜਦੋਂ ਮਿਲਣਾ ਹੁੰਦਾ ਸੀ ਤੇ ਅਸੀਂ ਆਵਾਜ਼ ਮਾਰ ਕੇ ਮਿਲ ਸਕਦੇ ਸੀ, ਨਹੀਂ ਤਾਂ ਸਾਨੂੰ ਪਤਾ ਨਹੀਂ ਸੀ ਲੱਗਦਾ।
ਜੀ। ਹੂੰ।
ਇੰਨਾ ਬਹੁਤ ਸੰਘਣਾ ਜੰਗਲ ਬਿਆਬਾਨ ਸੀ
ਜੀ। ਅੱਛਾ, ਇਹ ਜੰਗਲ ਬਿਆਬਾਨ ਦੇ ਵਿੱਚ ਜਦੋਂ ਤੁਸੀਂ ਆ ਕੇ ਵਸੇਬਾ ਸ਼ੁਰੂ ਕੀਤਾ, ਇਹ ਕਦੋਂ ਦੀ ਗੱਲ ਆ, ਕਿਹੜੇ ਸੰਨ ਦੀ ਗੱਲ ਆ?
ਇਹ ਜੀ ਸਾਨੂੰ ਉੱਨੀ ਸੌ ਇਕਾਹਠ ਦੇ ਵਿੱਚ ਅਸੀਂ ਇੱਥੇ ਆਏ ਆ ਔਰ ਉਸ ਟਾਈਮ ਤੇ ਸਾਨੂੰ ਸਰਕਾਰ ਇੱਥੇ ਲੈ ਕੇ ਇਸ ਸਮੇਂ ਤੇ ਉਸ ਟਾਈਮ ਆਈ ਹੈ ਜਦੋਂ ਸ਼ਹੀਦ ਭਗਤ ਸਿੰਘ ਦੀ ਸਮਾਧੀ ਪਹਿਲੇ ਪਾਕਿਸਤਾਨ ਹੋਇਆ ਕਰਦੀ ਸੀ ਔਰ ਫਿਰ ਜਦੋਂ ਸਾਡੇ ਮੁਲਕ ਨੂੰ ਮਿਲੀ, ਇਹ ਜਿੰਨਾ ਏਰੀਆ ਭਗਤ ਸਿੰਘ ਦੀ ਸਮਾਧੀ ਨੂੰ ਲੈਣ ਵਾਸਤੇ ਜ਼ਮੀਨ ਸਾਡੇ ਕੋਲ ਆਈ ਪਾਕਿਸਤਾਨ ਦੀ, ਇਸ ਤੋਂ ਡੇਢ ਗੁਣਾ ਮਸਤੇ ਕਾ ਮਹਾਜ ਏਰੀਆ ਅਸੀਂ ਕਲੰਜਰ, ਧੁੱਪ ਸੜੀ ਵਗੈਰਾ ਉਹ ਸਾਈਡ ਤੇ ਜ਼ਮੀਨ ਪੰਜਾਬ ਵੱਲੋਂ ਦੇ ਕੇ ਇਹ ਏਰੀਆ ਲਿਆ।
ਹੂੰ। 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 ਹੂੰ।
ਤੇ ਸਾਡੇ ਬਜ਼ੁਰਗਾਂ ਨੂੰ ਅਨਪੜ੍ਹਤਾ ਸੀ, ਸਿਰਫ ਇੱਕੋ ਹੀ ਗੱਲ ਕਹਿੰਦੇ ਸੀ ਵੀ ਪੰਜ ਪੰਜ ਕਿੱਲੇ ਤੁਹਾਨੂੰ ਜ਼ਮੀਨ ਅਸੀਂ ਅਲਾਟ ਕਰਨ ਲੱਗੇ ਹਾਂ।
ਹੂੰ।
ਪਰ ਜਦੋਂ ਕਾਫੀ ਸਮਾਂ ਹੋ ਗਿਆ, ਉੱਨੀ ਸੌ ਅਠੱਤਰ ਦੇ ਵਿੱਚ ਇਸਤੇਮਾਲ ਹੋਈ।
ਹੂੰ।
ਇਸਤੇਮਾਲ ਦੇ ਵਿੱਚ ਸਾਡੀਆਂ ਇਹ ਜ਼ਮੀਨਾਂ ਜਿਹੜੀਆਂ ਨੇ ਇਹ ਨਾਵਾਂ ਤੇ ਪ੍ਰਭਾਵਿਤ ਹੋਈਆਂ, ਰਹਿਣ ਲੱਗ ਪਏ, ਗਿਣਤੀ ਹੋਣੀ ਸ਼ੁਰੂ ਕਰਤੀ ਕਿ ਇਸ ਕਿਸਾਨ ਦੀ ਇੰਨੀ ਜ਼ਮੀਨ ਹੈ, ਇਹਦੇ ਕੋਲ ਇੰਨੀ ਗਿੱਲੀ ਕਿੱਲਿਆਂ ਦੀ ਗਰਦੌਰੀ ਆ।
ਹੂੰ।
ਤਾਂ ਨੌਂ ਤੇ ਦਸ ਦੇ ਕਰੀਬ ਬਾਦਲ ਸਰਕਾਰ ਨੇ ਆਣ ਕੇ ਸਾਨੂੰ ਕੁਛ ਮਾਲਕੀ ਦੇ ਹੱਕ ਦਵਾਏ, ਪਝੱਤਰ ਹਜ਼ਾਰ ਏਕੜ ਪਰ ਏਕੜ।
ਹੂੰ ਹੂੰ ਅੱਛਾ, ਜਿਹੜੀ ਜ਼ਮੀਨ ਤੁਹਾਨੂੰ ਅਲਾਟ ਕੀਤੀ ਗਈ ਸੀ, ਮੁੜ ਕੇ ਤੁਹਾਨੂੰ ਉਹਦੀ ਮਾਲਕੀ ਲੈਣ ਵਾਸਤੇ ਮੁਆਵਜ਼ਾ ਯਾਨੀ ਕਿ ਉਹਦੀ ਫੀਸ ਅਦਾ ਕਰਨੀ ਪਈ ਪਝੱਤਰ ਹਜ਼ਾਰ ਰੁਪਇਆ ਪ੍ਰਤੀ ਏਕੜ।
ਪਝੱਤਰ ਹਜ਼ਾਰ ਪ੍ਰਤੀ ਏਕੜ ਫੀਸ ਅਸੀਂ ਭਰ ਕੇ ਸਰਕਾਰ ਨੂੰ, ਉਹ ਜਿਸ ਦੇ ਕੋਲੇ ਪੰਜ ਕਿੱਲੇ ਸੀ, ਕਿਉਂਕਿ ਅਸੀਂ ਉੱਨੀ ਸੌ ਪੈਂਹਠ ਦੀ ਜੰਗ ਦੇ ਵਿੱਚ ਵੀ ਬਹੁਤ ਬੁਰਾ ਹਾਲਾਤ ਹੋਇਆ ਸਾਡਾ ਇਸ ਏਰੀਏ ਦਾ ਬਾਰਡਰ ਪੱਟੀ ਤੇ।
ਹੂੰ ਹੂੰ
ਫਿਰ ਦਰਿਆਈ ਦਰਿਆ ਦੇ ਚੜ੍ਹਾਅ ਉਤਰਾਅ ਨਾਲ ਵੀ ਕਈ ਵਾਰੀ ਇਸੇ ਤਰ੍ਹਾਂ ਸਾਡੇ ਨਾਲ ਬਹੁਤ ਮੁਸ਼ਕਲਾਂ ਆਈਆਂ।
ਹੂੰ
ਇਸੇ ਤਰ੍ਹਾਂ ਕਰਦਿਆਂ ਕਰਾਉਂਦਿਆਂ ਸਾਨੂੰ ਜਦੋਂ ਇਹ ਮਾਲਕੀ ਦੇ ਹੱਕ ਦੇਣ ਦੀ ਉਮੀਦ ਮਿਲੀ, ਪਰ ਸਾਡੇ ਕੋਲ ਇੰਨੀ ਰਾਹਤ ਨਹੀਂ ਸੀ।
ਓਕੇ, ਤੁਹਾਡੇ ਕੋਲੇ ਜਿਹੜਾ ਹੈਗਾ ਪੈਸੇ ਉਤਾਰਨ ਵਾਸਤੇ ਇੰਨੀ ਜਿਹੜੀ ਹੈਗੀ ਆ ਸਮਰੱਥਾ ਨਹੀਂ ਸੀ ਵੀ ਤੁਸੀਂ ਪਝੱਤਰ ਪਝੱਤਰ ਹਜ਼ਾਰ ਦੇ ਵਿੱਚ ਆਪਣੀ ਪੰਜ ਪੰਜ ਕਿੱਲੇ ਏਕੜ ਜਿਹੜੀ ਜ਼ਮੀਨ ਆ ਉਹ ਤੁਹਾਡੇ ਨਾਮ ਹੋ ਸਕੇ।
ਹਾਂਜੀ, ਹਾਂਜੀ।
ਤੇ ਜਿਹੜੀ ਕਿੰਨੀ ਜਿਹੜੀ ਹੈਗੀ ਕਿੰਨੇ ਪਿੰਡਾਂ ਦੀ ਇਹ ਗੱਲ ਆ ਤੇ ਕਿੰਨੇ ਰਕਬੇ ਦੀ ਗੱਲ ਆ?
ਇਹ ਜੀ ਟੋਟਲ ਅੱਜ ਸਮੇਂ ਦੇ ਮੁਤਾਬਕ ਗਿਆਰਾਂ ਪੰਚਾਇਤਾਂ ਵਸ ਰਹੀਆਂ ਨੇ, ਬਾਈ ਪਿੰਡ ਨੇ ਜਿਹੜੇ ਛੋਟੇ-ਮੋਟੇ ਪਾ ਕੇ, ਔਰ ਜਿਨ੍ਹਾਂ ਦੇ ਵਿੱਚ ਇਹਦੇ ਵਿੱਚੋਂ ਕਈ ਕਿਸਾਨਾਂ ਨੇ ਕਿਸੇ ਨੇ ਇੱਕ ਕਿੱਲਾ, ਕਿਸੇ ਨੇ ਦੋ ਕਿੱਲੇ, ਇੱਕ ਕਿੱਲਾ, ਕਿਸੇ ਤੋਂ ਕਰਾਈ ਵੀ ਨਹੀਂ ਗਈ।
ਹੂੰ ਹੂੰ ਹੂੰ
ਪਰ ਅੱਜ ਉਹ ਜਿਹੜੀ ਸਰਕਾਰ ਆ, ਹੁਣ ਇੱਕ ਕਿੱਲੇ ਦੀ ਵੱਟ ਦੇ ਨਾਲ ਇੱਕ ਪਾਸੇ ਇੱਕ ਤਾਂ ਮਾਲਕ ਬਣਿਆ ਬੈਠਾ ਹੈ, ਸਾਡਾ ਹੀ ਕਿਸਾਨ ਹੈ, ਸਾਡਾ ਹੀ ਭਰਾ ਹੈ, ਹੋ ਸਕਦਾ ਸਾਡੇ ਹੀ ਨਾਂ ਦੂਜਾ ਕਿੱਲਾ ਜਿਹੜਾ ਉਹ ਸਰਕਾਰ ਕਹਿੰਦੀ ਸਾਡੀ।
ਹੂੰ ਹੂੰ ਓਕੇ, ਜਿਹੜੀ ਹੈਗੀ ਆ ਹੁਣ ਤੱਕ ਇਹ ਦੱਸੋ ਸਾਡੇ ਦਰਸ਼ਕਾਂ ਨੂੰ ਵੀ ਕਿੰਨੀ ਜ਼ਮੀਨ ਮਾਲਕੀ ਦੀ ਆ ਤੇ ਕਿੰਨੀ ਜ਼ਮੀਨ ਸਰਕਾਰ ਦੇ ਖਾਤੇ 'ਚ ਪਈ ਆ?
ਇਹ ਜੀ ਸਾਡੇ ਕੋਈ ਤਿੰਨ ਸੌ ਪਲੱਸ ਕਹਿ ਲਈਏ ਏਕੜ ਸਿਰਫ ਇੰਨੇ ਏਰੀਏ ਦੇ ਵਿੱਚੋਂ ਜਿਹੜੀਆਂ ਸਾਡੀਆਂ ਜ਼ਮੀਨਾਂ ਮਾਲਕੀ ਹੋਈਆਂ ਨੇ।
ਅੱਛਾ ਪ੍ਰਧਾਨ ਜੀ, ਇਹ ਦਰੁਸਤ ਕਰੋ ਵੀ ਜਿਹੜਾ ਹੈਗਾ ਬਾਰਾਂ ਹਜ਼ਾਰ ਏਕੜ ਤੁਸੀਂ ਦੱਸਿਆ, ਇਹ ਗਿਆਰਾਂ ਪਿੰਡਾਂ ਦੀਆਂ ਪੰਚਾਇਤਾਂ ਤੇ ਬਾਕੀ ਬਾਈ ਪਿੰਡ ਸਾਰੇ ਹੈਗੇ ਆ, ਇਹਦੇ ਵਿੱਚ ਬਾਰਾਂ ਹਜ਼ਾਰ ਏਕੜ ਚੋਂ ਸਿਰਫ ਤੇ ਸਿਰਫ ਤਿੰਨ ਸੌ ਇੱਕ ਕਿੱਲਾ ਹੀ ਜਿਹੜਾ ਹੈਗਾ ਤੁਹਾਡੇ ਨਾਮ ਹੋਇਆ ਕਿ ਇਹ ਇੱਕ ਪਿੰਡ ਦੀ?
ਹਾਂਜੀ ਹਾਂਜੀ, ਨਹੀਂ, ਇਹ ਸਾਡਾ ਅੰਦਾਜ਼ਾ ਹੀ ਹੈ ਇੰਨੇ ਏਰੀਏ ਦੇ ਵਿੱਚੋਂ ਤਿੰਨ ਸੌ ਸਾਢੇ ਤਿੰਨ ਸੌ ਹੱਦ, ਬਸ ਇਹਦੋਂ ਜ਼ਿਆਦਾ ਨਹੀਂ, ਇੰਨੇ ਏਰੀਏ ਦੇ ਵਿੱਚ ਇੰਨਾ ਹੋਇਆ।
ਤੇ ਫਿਰ ਤੁਸੀਂ ਕਿਹੜੇ ਆਸਰੇ ਬੈਠੇ ਆ, ਕੀ ਉਮੀਦ ਲਾ ਕੇ ਬੈਠੇ ਆ ਇਸ ਜਿਹੜੇ ਹੈਗੇ ਆ ਆਪਣੇ ਦਰਿਆ ਦੇ ਰਕਬੇ ਦੇ ਵਿੱਚ? ਤੁਹਾਡੀ ਜ਼ਮੀਨ ਤੁਹਾਡੇ ਨਾਮ ਨਹੀਂ ਹੈਗੀ, ਘਰ ਤੁਹਾਡੇ ਨਾਮ ਨਹੀਂ, ਰਜਿਸਟਰੀ ਤੁਹਾਡੇ ਨਾਮ ਨਹੀਂ, ਮੁਰੱਬੇਬੰਦੀ ਤੁਹਾਡੇ ਨਾਮ ਨਹੀਂ, ਕੋਈ ਜਿਹੜੀ ਹੈਗੀ ਗਰਦੌਰੀ ਤੁਹਾਡੇ ਨਾਮ ਨਹੀਂ, ਫਿਰ ਕਿਹੜੇ ਆਸ ਤੇ ਕਿਵੇਂ ਇੱਥੇ ਜੀਵਨ ਬਸਰ ਕਰ ਰਹੇ ਆ ਇਸ ਏਰੀਏ ਦੇ ਵਿੱਚ?
ਇਸ ਇਲਾਕੇ ਦੇ ਵਿੱਚ ਅਸੀਂ ਤਾਂ ਜੀਵਨ ਇਸ ਤਰ੍ਹਾਂ ਬਸਰ ਕਰ ਰਹੇ ਹਾਂ, ਜਿਹੜੋ ਜਿੱਥੋਂ ਪਿੱਛੋਂ ਅਸੀਂ ਆਏ ਹਾਂ, ਹੁਣ ਉਹ ਸਾਡੇ ਕੋਲ ਉਹ ਥਾਂ ਵੀ ਨਹੀਂ ਰਹਿ ਗਏ ਜਿੱਥੇ ਵੀ ਕਿਤੇ ਆਣ ਕੇ ਬੈਠੇ ਸੀ।
ਹੂੰ ਹੂੰ ਹੂੰ
ਜਿਵੇਂ ਕਿ ਇੱਕ ਕਮਾਲਾ ਬੋਦਲਾ ਹਰਫ ਕੇ ਪਿੰਡ ਦੇ ਕੋਲੇ ਹੈਗਾ, ਉੱਥੇ ਸਾਡੀਆਂ ਪਾਕਿਸਤਾਨਾਂ ਦੀਆਂ ਅਲਾਟਮੈਂਟਾਂ ਹੈਗੀਆਂ ਨੇ, ਪਰ ਸਾਨੂੰ ਕਮਜ਼ੋਰ ਹੋਣ ਦੀ ਵਜ੍ਹਾ ਨਾਲ ਸਾਨੂੰ ਉੱਥੇ ਕੋਈ ਨਹੀਂ ਦਿੰਦਾ।
ਜੀ। ਹੂੰ
ਸਰਕਾਰ ਨੇ ਕਿਸੇ ਨੂੰ ਕਿਸੇ ਤਰ੍ਹਾਂ ਦੇਤੀ, ਕਿਸੇ ਨੂੰ ਕਿਸੇ ਤਰ੍ਹਾਂ, ਅਸੀਂ ਰੁਲਦੇ ਰੁਲਾਉਂਦੇ ਇੱਥੇ ਆਏ ਹਾਂ। ਸਾਡੇ ਕੋਲ ਹੁਣ ਨਾ ਤਾਂ ਪਿੱਛੇ ਕੋਈ ਜਾਣ ਦੀ ਜਗ੍ਹਾ, ਔਰ ਜੇਕਰ ਅਸੀਂ ਪੰਜ ਮਰਲਿਆਂ ਦਾ ਪਲਾਟ ਹੀ ਸਰਕਾਰ ਕੋਲੋਂ ਮੰਗਦੇ ਆ ਕਿ ਦਰਿਆ ਦੀ ਮਾਰ ਤੋਂ, ਬਾਰਡਰ ਦੀ ਮਾਰ ਤੋਂ, ਜੰਗ ਵਗੈਰਾ ਤੋਂ ਸਾਨੂੰ ਪਿੱਛੇ ਪੰਜ ਮਰਲਿਆਂ ਦਾ ਪਲਾਟ ਦਿੱਤਾ ਜਾਵੇ, ਹਾਲਾਂ ਤੱਕ ਸਰਕਾਰ ਸਾਨੂੰ ਉਹ ਵੀ ਨਹੀਂ ਦੇ ਰਹੀ।
ਬਹੁਤ ਵੱਡੀ ਗੱਲ ਆ। ਪ੍ਰਧਾਨ ਸਾਹਿਬ ਨੇ ਦੱਸਿਆ ਵੀ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦਾ ਜਿਹੜਾ ਹੈਗਾ ਹੋਂਦ ਦੇ ਵਿੱਚ ਆਉਂਦਾ, ਇਹਦੇ ਨਾਲ ਨਾਲ ਤੁਸੀਂ ਬੇਘਰ ਵੀ ਹੋਏ, ਜਾਨਾਂ ਵੀ ਗਈਆਂ, ਜ਼ਮੀਨਾਂ ਵੀ ਗਈਆਂ, ਪਰੰਤੂ ਸਰਕਾਰ ਨੇ ਜਿੱਥੇ ਜਿਹੜਾ ਦੋ ਪ੍ਰਧਾਨ ਮੰਤਰੀ ਬਣਨ ਦੀ ਜਿਹੜੀ ਹੈਗੀ ਵੱਖ-ਵੱਖ ਦੇਸ਼ਾਂ ਦੀ ਲਾਲਸਾ ਨੇ ਇਸ ਮੁਲਕ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ, ਇੱਕ ਪਾਕਿਸਤਾਨ ਬਣ ਗਿਆ, ਇੱਕ ਹਿੰਦੁਸਤਾਨ ਬਣ ਗਿਆ, ਯਾਨੀ ਕਿ ਭਾਰਤ। ਤੇ ਭਾਰਤ ਦੇ ਵਿੱਚ ਆਉਣ ਵਾਲੇ ਉਹ ਲੋਕ ਜਿਨ੍ਹਾਂ ਨੂੰ ਅਲਾਟਮੈਂਟ ਕੀਤੀ ਜ਼ਮੀਨ ਦੀ, ਉਹ ਉਧਰਲੇ ਵੀ ਜਿਹੜਾ ਹੈਗਾ ਉਹਨਾਂ ਦਾ ਉਜਾੜਾ ਹੋ ਗਿਆ ਤੇ ਇੱਧਰ ਵੀ ਹਜੇ ਤੱਕ ਲਗਭਗ ਜਿਹੜਾ ਹੈਗਾ ਚੁਹੱਤਰ ਪਝੱਤਰ ਸਾਲਾਂ ਬਾਅਦ ਵੀ ਬੇਜ਼ਮੀਨੇ ਤੇ ਬੇਘਰਾ ਜਿਹੜੇ ਉਧਰ ਉਹ ਆਪਣੀ ਜ਼ਮੀਨਾਂ ਦੇ ਤੇ ਘਰਾਂ ਦੇ ਮਾਲਕ ਸੀ। ਪਰੰਤੂ ਸਰਕਾਰਾਂ ਦੀ ਧੋਖੇਬਾਜ਼ੀ, ਸਰਕਾਰਾਂ ਦਾ ਜਿਹੜਾ ਗੁੰਮਰਾਹ ਕਰਨਾ, ਜਿਹੜਾ ਇਹਨਾਂ ਲੋਕਾਂ ਦਾ ਜਿਹੜਾ ਹੈਗਾ ਦਰਦ ਅੱਜ ਤੁਹਾਡੇ ਸਾਹਮਣੇ ਅਸੀਂ ਆਪਣੇ ਟੀਵੀ ਚੈਨਲ ਰਾਹੀਂ ਪੇਸ਼ ਕਰ ਰਹੇ ਹਾਂ। ਜਿਹੜੀ ਤਸਵੀਰ ਕਿਸੇ ਨੇ ਜਿਹੜਾ ਹੈਗਾ ਆਉਂਦੇ ਦਿਨਾਂ ਦੇ ਵਿੱਚ ਨਾ ਦਿਖਾਉਣੀ ਆ, ਨਾ ਹੜ੍ਹਾਂ ਦੀ ਮੁਸੀਬਤ ਝੱਲਣ ਵਾਲੇ ਲੋਕਾਂ ਦੀ ਇਹ ਤਸਵੀਰ ਪੇਸ਼ ਕੀਤੀ ਆ। ਫਿਰ ਤੁਸੀਂ ਜਿਹੜਾ ਕੀ ਜਿਹੜਾ ਹੈਗਾ ਇਹਨੂੰ ਆਪਣੀ ਕੋਸ਼ਿਸ਼ ਕਰਦੇ ਰਹੇ ਜਿਹੜੀ ਹੈਗੀ ਆ ਮਾਲਕੀ ਦੀ ਵਾਸਤੇ, ਤੇ ਹੁਣ ਕਿੰਨੀ ਜਿਹੜੀ ਤਿੰਨ ਸੌ ਏਕੜ ਤੁਹਾਡੇ ਕੋਲੇ ਜਿਹੜੀ ਮਾਲਕੀ ਆ, ਪਰੰਤੂ ਬਾਰਾਂ ਹਜ਼ਾਰ ਏਕੜ ਦੇ ਵਿੱਚੋਂ ਤਿੰਨ ਸੌ, ਇਹ ਤਾਂ ਬੜੀ ਥੋੜੀ ਜ਼ਮੀਨ ਹੈ।
ਹੈ ਤਾਂ ਬਹੁਤ ਥੋੜੀ, ਪਰ ਅਸੀਂ ਆਪਣੇ ਮਨ ਨੂੰ ਮਨ ਨੂੰ ਇੱਕ ਹੌਸਲਾ ਦੇ ਕੇ ਬੈਠੇ ਹਾਂ, ਕਿਉਂਕਿ ਉੱਨੀ ਸੌ ਸੰਤਾਲੀ ਦੀ ਜਦੋਂ ਵੰਡ ਹੋਈ ਹੈ, ਅਸੀਂ ਪਾਕਿਸਤਾਨ ਤੋਂ ਰਿਆਸਤ ਬਹਾਵਲਪੁਰ ਏਰੀਆ ਪਾਕਿਸਤਾਨ ਦਾ, ਚਿਸ਼ਤੀਆਂ ਮੰਡੀ ਲੱਗਦੀ ਸੀ, ਸਾਡੇ ਬਜ਼ੁਰਗ ਦੱਸਿਆ ਕਰਦੇ ਸੀ।
ਹੂੰ ਹੂੰ ਪਾਕਿਸਤਾਨ। ਹੂੰ ਹੂੰ
ਉੱਥੋਂ ਜਦੋਂ ਅਸੀਂ ਹਿੰਦੂ ਮਾਲਕੋਟ ਰਾਜਸਥਾਨ ਏਰੀਏ ਵਿੱਚ ਆਏ, ਪਹਿਲੇ ਸਾਨੂੰ ਉੱਥੇ ਜ਼ਮੀਨਾਂ ਦਿੱਤੀਆਂ, ਦੋ ਚਾਰ ਮਹੀਨੇ ਛੇ ਮਹੀਨੇ ਤੋਂ ਬਾਅਦ ਉੱਥੋਂ ਸਾਨੂੰ ਧੱਕਾ ਲਾਇਆ, ਅਸੀਂ ਪਟਿਆਲੇ ਏਰੀਏ ਵਿੱਚ ਆ ਗਏ।
ਹੂੰ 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 ਹੂੰ
ਉੱਥੋਂ ਫੇਰ ਧੱਕਾ ਲਾਇਆ, ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆ ਗਏ।
ਹੂੰ
ਹੁਣ ਉੱਥੋਂ ਫਿਰ ਫਿਰੋਜ਼ਪੁਰ ਤੋਂ ਪੱਲਾ ਮੇਗਾ ਏਰੀਆ ਦੁਲਚੀ ਕੇ ਸਾਈਡ ਤੇ, ਉੱਥੋਂ ਫਿਰ ਕਾਠ ਦੇ ਵਿੱਚ ਸਾਨੂੰ ਧੱਕਾ ਲਾਇਆ ਤੇ ਅਸੀਂ ਇੱਥੇ ਆਣ ਕੇ ਅਸੀਂ ਰੁਲਦੇ ਰੁਲਾਉਂਦੇ ਹੁਣ ਅਸੀਂ ਕਹਿੰਦੇ ਹਾਂ ਵੀ ਇਸ ਤੋਂ ਅੱਗੇ ਤਾਂ ਕੋਈ ਜਗ੍ਹਾ ਹੀ ਨਹੀਂ ਰਹਿ ਗਈ, ਹੁਣ ਅਸੀਂ ਪਾਣੀ 'ਚ ਡੁੱਬੀਏ ਤਾਂ ਸਾਡਾ ਕੋਈ ਸਹਾਰਾ ਨਹੀਂ।
ਹੂੰ ਹੂੰ
ਤਾਂ ਅਸੀਂ ਕਹਿੰਦੇ ਹਾਂ ਵੀ ਚਲੋ ਜਿਵੇਂ ਕੋਈ ਗੁਜ਼ਾਰਾ ਤਾਂ ਕਰ ਹੀ ਰਹੇ ਹਾਂ, ਜ਼ਮੀਨ ਹੈ ਖਾ ਛੱਡਦੇ ਹਾਂ, ਕੋਈ ਸਾਨੂੰ ਸਰਕਾਰੀ ਮਾਲਕ ਨਹੀਂ, ਕੋਈ ਸਰਕਾਰੀ ਸਹੂਲਤ ਨਹੀਂ, ਕੋਈ ਸਾਡੀ ਮਾਲਕੀ ਹੋਵੇ ਅਸੀਂ ਸਰਕਾਰ ਕੋਲੋਂ ਕੋਈ ਸਹੂਲਤ ਲੈ ਸਕੀਏ, ਉਹ ਸਾਡਾ ਕੋਈ ਆਸਰਾ ਨਹੀਂ ਹੈ।
ਹੂੰ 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 ਬਿਲਕੁਲ, ਜਿਵੇਂ ਕਹਿ ਲਈਏ ਕੋਈ ਆਪਣੀ ਜ਼ਮੀਨ ਦਾ ਜਾਇਦਾਦ ਦਾ ਸੌਦਾ ਨਹੀਂ ਕਰ ਸਕਦੇ, ਕੋਈ ਲੋਨ ਨਹੀਂ ਚੱਕ ਸਕਦੇ, ਸਰਕਾਰੀ ਸਹੂਲਤ ਨਹੀਂ ਲੈ ਸਕਦੇ। ਤੁਸੀਂ ਇੱਕ ਇਹ ਪ੍ਰਧਾਨ ਜੀ ਇਹ ਜਾਣਕਾਰੀ ਦਿਓ ਵੀ ਸਰਕਾਰਾਂ ਬਣੀਆਂ, ਲੋਹੜੇ ਦੀਆਂ ਸਰਕਾਰਾਂ ਬਣ ਗਈਆਂ ਆਜ਼ਾਦੀ ਤੋਂ ਬਾਅਦ, ਲੋਹੜੇ ਦੇ ਵਿਧਾਇਕ ਬਣ ਗਏ, ਲੋਹੜੇ ਦੇ ਐਮਪੀ ਬਣ ਗਏ, ਕਿਸੇ ਨੇ ਤੁਹਾਨੂੰ ਜਿਹੜੀ ਹੈਗੀ ਹਮਦਰਦੀ ਤਹਿਤ ਕਿਹਾ ਨਹੀਂ ਤੁਹਾਡੀ ਜਿਹੜੀ ਅਸੀਂ ਜ਼ਮੀਨ ਤੁਹਾਡੇ ਨਾਮ ਕਰਾਉਣੇ ਆ? ਜੇ ਕਿਹਾ ਤੇ ਕੀ ਕੀ ਉਹਦੇ ਜਿਹੜੇ ਹੈਗੇ ਤੁਹਾਡੇ ਸ਼ਰਤਾਂ ਸੀਗੀਆਂ?
ਸਿਰਫ ਜੀ ਬਾਦਲ ਸਰਕਾਰ ਜਦੋਂ ਆਈ, ਜੋ ਉਹਨਾਂ ਨੇ ਕਿਹਾ ਉਹਨਾਂ ਨੇ ਕੁਛ ਕੀਤਾ।
ਹੂੰ ਹੂੰ ਹੂੰ
ਅਠੱਤਰ ਦੇ ਵਿੱਚ ਇਸਤੇਮਾਲ ਹੋਣ ਤੋਂ ਹੀ ਨਾਲ ਆਉਂਦਿਆਂ ਸਾਰੀ ਉਹਨਾਂ ਨੇ ਸਾਡੀ ਇੱਕ ਮੰਡੀ ਫੋਕਲ ਪੁਆਇੰਟ ਉਲੀਕਿਆ, ਵਰਨਾ ਜਿਹੜੀ ਆਉਣ ਵਾਲੀ ਸਰਕਾਰ ਸੀ ਉਹਨੇ ਸਾਡਾ ਫੋਕਲ ਪੁਆਇੰਟ ਨਹੀਂ ਬਣਨ ਦਿੱਤਾ।
ਹੂੰ
ਲੇਕਿਨ ਮੰਡੀ ਅੱਜ ਵੀ ਚੱਲ ਰਹੀ ਹੈ, ਜਿਹੜੀ ਹਾਲਾਂ ਕੱਚੀ, ਅਸੀਂ ਸਰਕਾਰਾਂ ਤੋਂ ਮੰਗ ਕਰਦੇ ਰਹੇ।
ਨਹੀਂ, ਉਹ ਕਿਹੜੀ ਸਰਕਾਰ ਸੀ? ਕਾਂਗਰਸ ਸਰਕਾਰ?
ਉਹ ਉਹ ਕਾਂਗਰਸ ਸਰਕਾਰ ਸੀ।
ਹੂੰ
ਫਿਰ ਉਸ ਤੋਂ ਬਾਅਦ ਅਹ, ਬਾਦਲ ਸਰਕਾਰ ਆਈ ਤੇ ਨੌਂ ਦਸ ਦੇ ਵਿੱਚ ਸਾਨੂੰ ਕੁਝ ਮਾਲਕ ਬਣਾਏ, ਪਰ ਸਾਡੀ ਇੰਨੀ ਹੈਸੀਅਤ ਹੀ ਹੈ ਨਹੀਂ ਸੀ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਫਿਰ ਕਾਂਗਰਸ ਸਰਕਾਰ ਆਈ, ਸਾਡੇ ਪਰਵਿੰਦਰ ਪਿੰਕੀ ਜੀ, ਉਹ ਅਸੀਂ ਅਹ, ਸ਼ਰੇਆਮ ਕਹਿਣਾ ਚਾਹੁੰਦੇ ਆ ਕਿ ਉਹਨਾਂ ਨੇ ਸਾਡਾ ਬਿਲਕੁਲ ਹੀ ਜਿਹੜਾ ਅੱਗੇ ਕੋਈ ਆਸਰਾ ਵਸੀਲਾ ਸੀ ਉਹ ਵੀ ਖਤਮ ਕਰਤਾ, ਸਾਨੂੰ ਲਾਲਚ ਦੇ ਦਿੱਤਾ, ਨਹੀਂ ਤਾਂ ਅਸੀਂ ਪਝੱਤਰ ਹਜ਼ਾਰ ਚ ਹੋ ਸਕਦਾ ਹੋਰ ਕਰਾ ਲੈਂਦੇ।
ਹੂੰ ਹੂੰ ਉਹਨਾਂ ਨੇ ਕੀ ਲਾਲਚ ਦਿੱਤਾ? ਜਿਹੜੇ ਸ਼ਹਿਰੀ ਐਮਐਲਏ ਸੀਗੇ ਕਾਂਗਰਸ ਦੇ, ਜਿਹੜੇ ਹੈਗੇ ਵਿਧਾਇਕ ਸੀ ਸ਼ਹਿਰੀ, ਕੀ ਲਾਲਚ ਦਿੱਤਾ?
ਉਹਨੇ ਉਹਨੇ ਸਾਨੂੰ ਇਹ ਲਾਲਚ ਦਿੱਤਾ ਕਿ ਪਹਿਲੇ ਪੰਜ ਸਾਲ ਜਿੱਦਾਂ ਤੁਸੀਂ ਮੈਨੂੰ ਐਮਐਲਏ ਜਿਤਾ ਕੇ ਭੇਜਿਆ ਹੈ, ਜੇ ਹੁਣ ਆਉਣ ਵਾਲੇ ਪੰਜ ਸਾਲ ਮੈਨੂੰ ਜਿਤਾ ਕੇ ਇਸੇ ਤਰ੍ਹਾਂ ਭੇਜ ਦਿਓ ਤੇ ਮੈਂ ਤੁਹਾਨੂੰ ਆ ਜਿਹੜੀਆਂ ਤੁਹਾਡੀਆਂ ਜ਼ਮੀਨਾਂ ਨੇ ਇਹ ਇੱਕ ਰੁਪਈਏ ਦੇ ਵਿੱਚ, ਕਿੱਥੇ ਤਾਂ ਪਝੱਤਰ ਹਜ਼ਾਰ, ਕਿੱਥੇ ਇੱਕ ਰੁਪਈਏ ਦੇ ਵਿੱਚ ਕਰਾ ਕੇ ਦਿਆਂਗਾ, ਔਰ ਤੁਹਾਨੂੰ ਅੱਜ ਪਝੱਤਰ ਹਜ਼ਾਰ ਚ ਕਰਾਉਣ ਦੀ ਕੋਈ ਲੋੜ ਨਹੀਂ।
ਮਤਲਬ ਕੀ? ਹੂੰ।
ਤਾਂ ਅਸੀਂ ਉਸ ਲਾਲਚ ਵਿੱਚ ਆਣ ਕੇ ਸਾਡੇ ਵੱਡੇ ਵਡੇਰੇ ਜਿਹੜੇ ਨੇ, ਅਸੀਂ ਉਸ ਗੱਲ ਤੋਂ ਰਹਿਤ ਹੋ ਗਏ।
ਹੂੰ।
ਗਰੀਬੀ ਤਾਂ ਸਾਡੇ ਪਹਿਲੇ ਹੀ ਵਾਧੂ ਹੈ ਤੇ ਅਸੀਂ ਤਾਂ ਪਹਿਲੇ ਬਹਾਨਾ, ਸਾਡੇ ਵਾਸਤੇ ਤਾਂ ਬਹਾਨਾ ਹੀ ਮਿਲ ਗਿਆ ਸੀ ਵੀ ਹੁਣ ਤਾਂ ਆਪਾਂ ਨੂੰ ਇੱਕ ਰੁਪਈਏ 'ਚ ਮਿਲ ਜਾਣੀਆਂ।
ਹੂੰ ਹਾਂ
ਪਰ ਸਾਡੇ ਨਾਲ ਇਹ ਕੀ ਹੋਇਆ ਕਿ ਅਠਾਰਾਂ ਤੋਂ ਲੈ ਕੇ ਉਹਨਾਂ ਨੇ ਕੀ ਕੀਤਾ ਕਿ ਸਾਡੀਆਂ ਜਿਹੜੀਆਂ ਗਰਦੌਰੀਆਂ ਸਾਡੇ ਨਾਂ ਦੇ ਚੱਲਦੀਆਂ ਸੀ, ਅਸੀਂ ਕਾਸ਼ਤਕਾਰ ਸੀ, ਅੱਜ ਸਾਡਾ ਕਾਸ਼ਤਕਾਰ ਦਾ ਖਾਨਾ ਜਿਹੜਾ ਉਹ ਬਿਲਕੁਲ ਖਾਲੀ ਪਿਆ ਹੈ। ਉਹ ਸਰਕਾਰ ਦਾ ਵੀ ਨਹੀਂ ਹੈਗਾ ਕਾਸ਼ਤਕਾਰ।
ਅੱਛਾ, ਜਿਹੜਾ ਇਹ ਮੰਨ ਕੇ ਚੱਲੀਏ ਵੀ ਜਿਹੜੀ ਤੁਹਾਡੀ ਗਰਦੌਰੀ ਵੀ ਤੁਹਾਡੇ ਨਾਮ ਤੋਂ ਖਤਮ ਹੋ ਗਈ, ਜਿਹੜੀ ਤੁਸੀਂ ਕਰਵਾਉਂਦੇ ਸੀਗੇ, ਚਾਹ ਸਾਲੇ ਦੇ ਤਹਿਤ ਤੁਸੀਂ ਆਪਦਾ ਰਕਬਾ ਜਿਹੜਾ ਆਪਣੇ ਨਾਂ ਕਰਵਾਉਂਦੇ ਸੀ, ਤੇ ਉਹਦੇ ਨਾਲ ਨਾਲ ਕਾਸ਼ਤਕਾਰ ਸੀਗੇ ਜਿਹੜੇ ਖਾਨਾ ਕਾਸ਼ਤਕਾਰ ਸੀਗੇ ਤੁਸੀਂ, ਉਹ ਵੀ ਜਿਹੜੀ ਕਾਸ਼ਤਕਾਰੀ ਦਾ ਜਿਹੜਾ ਕਾਲਮ ਵੀ ਤੁਹਾਡਾ ਖਤਮ ਹੋ ਗਿਆ।
ਹਾਂਜੀ। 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 ਹਾਂਜੀ, ਉਹ ਹਾਲਾਂ ਤੱਕ ਵੈਸੇ ਖਾਲੀ ਦਾ ਖਾਲੀ ਰੱਖਿਆ ਹੈ ਸਰਕਾਰ ਨੇ। ਨਾ ਤਾਂ ਸਰਕਾਰ ਆਪਣੇ ਨਾਂ ਕਾਸ਼ਤਕਾਰ ਕਰ ਰਹੀ ਹੈ ਤੇ ਨਾ ਹੀ ਸਾਡੇ ਨਾਂ ਕਰ ਰਹੀ ਹੈ।
ਹੂੰ। ਬਹੁਤ ਵੱਡਾ ਧੋਖਾ। ਸੰਤਾਲੀ ਤੋਂ ਬਾਅਦ ਦੋ ਮੁਲਕ ਬਣੇ, ਦੋ ਮੁਲਕਾਂ ਦੇ ਵੱਖ-ਵੱਖ ਪ੍ਰਧਾਨ ਮੰਤਰੀ ਬਣਨ ਦੇ ਲਾਲਚ ਦੇ ਵਿੱਚ ਉਦੋਂ ਉਸ ਵੇਲੇ ਕਾਂਗਰਸ ਨੇ ਜਵਾਹਰ ਲਾਲ ਨਹਿਰੂ ਨੂੰ ਪ੍ਰਧਾਨ ਮੰਤਰੀ ਬਣਾਇਆ ਤੇ ਇੱਕ ਵਾਰ ਫਿਰ ਜਿਹੜਾ ਹੈਗਾ ਉਸ ਵੇਲੇ ਪਾਕਿਸਤਾਨ ਦੇ ਲੋਕਾਂ ਦੀ ਮਾਲਕੀ ਗਈ ਤੇ ਹਿੰਦੁਸਤਾਨ ਦੇ ਵਿੱਚ ਉਹਨਾਂ ਨੂੰ ਮਾਲਕੀ ਨਹੀਂ ਮਿਲੀ। ਇਸੇ ਨਾਲ ਨਾਲ ਜਿਵੇਂ ਕਹਿੰਦੇ ਫਿਰ ਕਾਂਗਰਸ ਹੋਂਦ ਦੇ ਵਿੱਚ ਆਉਂਦੀ ਆ ਤੇ ਕਾਂਗਰਸ ਦੇ ਇੱਥੋਂ ਸ਼ਹਿਰੀ ਐਮਐਲਏ ਵਿਧਾਇਕ ਜਿਹੜੇ ਹੈਗੇ ਆ ਡਿੰਪੀ ਹੋਰਾਂ ਨੇ ਇਹਨਾਂ ਨੂੰ ਲਾਲਚ ਦਿੱਤਾ ਵੀ ਤੁਹਾਡੀ ਜ਼ਮੀਨ ਪਚੱਤਰ ਹਜ਼ਾਰ ਭਰਨ ਦੀ ਲੋੜ ਨਹੀਂ, ਤੁਹਾਡੀ ਮਾਲਕੀ ਕਰਨ ਵਾਸਤੇ ਤੁਹਾਨੂੰ ਇੱਕ ਰੁਪਈਏ ਦੇ ਵਿੱਚ। ਫਿਰ ਵੱਡਾ ਧੋਖਾ ਕਾਂਗਰਸ ਨੇ ਕਰ ਛੱਡਿਆ ਤੇ ਲੋਕ ਇਸ ਵੇਲੇ ਆਪਣਾ ਦਰਦ Sarpanch Today ਦੇ ਨਾਲ ਤੇ ਸਾਡੇ ਜਿਹੜੇ ਹੈਗਾ ਤਰਵੈਣੀ ਮੀਡੀਆ ਗਰੁੱਪ ਦੇ ਨਾਲ ਸਾਂਝਾ ਕਰ ਰਹੇ ਆ, ਜਿਹੜਾ ਇਹਨਾਂ ਦੇ ਅੰਦਰ ਕੁੱਟ-ਕੁੱਟ ਕੇ ਭਰਿਆ। ਨੌਜਵਾਨ ਪੀੜ੍ਹੀ ਕੀ ਆਸ ਦੇ ਨਾਲ ਜਿਊਗੀ? ਕਿਵੇਂ ਜਿਹੜਾ ਹੈਗਾ ਤੁਹਾਨੂੰ ਜਿਹੜਾ ਹੈਗਾ ਇਸ ਗੱਲ ਦੇ ਲਈ ਜਦੋਜਹਿਦ ਕਰਨੀ ਪਊਗੀ ਤੁਸੀਂ ਮਾਲਕੀ ਹਾਸਲ ਕਰ ਲਓ?
ਅੱਜ ਦੀਆਂ ਸਰਕਾਰਾਂ ਜਿਹੜੀਆਂ ਨੇ ਸਾਡੀ ਪੀੜ੍ਹੀ ਨੂੰ ਖਤਮ ਹੀ ਕਰ ਰਹੀ।
ਹੂੰ ਜੀ।
ਕਿਉਂ ਕਿ ਆਹ ਜਿਹੜਾ ਬਾਰਡਰ ਤੇ ਚਿੱਟਾ ਵਗੈਰਾ ਦਾ ਚੱਲ ਰਿਹਾ ਹੈ, ਬਾਰਡਰ ਵਾਲੇ ਕਿਸਾਨਾਂ ਨੂੰ, ਬਾਰਡਰ ਦੇ ਲੋਕਾਂ ਦੇ ਉੱਤੇ ਇਹ ਇੱਕ ਥੋਪਿਆ ਜਾ ਰਿਹਾ ਹੈ।
ਹੂੰ ਹੂੰ
ਇਹਨਾਂ ਦੇ ਹੀ ਲੋਕ ਹੁੰਦੇ ਨੇ ਜਿਨ੍ਹਾਂ ਨੂੰ, ਕਿਉਂਕਿ ਪਾਕਿਸਤਾਨੋਂ ਚੀਜ਼ ਆਈ ਔਰ ਇੱਥੇ ਇਹਨਾਂ ਨੂੰ ਬੈਠੇ ਕਿਵੇਂ ਉਹ ਪਤਾ ਲੱਗ ਗਿਆ ਕਿ ਜੇਕਰ ਮੈਂ ਮੰਗਵਾਇਆ ਤੇ ਮੈਨੂੰ ਪਤਾ ਹੋਣਾ ਚਾਹੀਦਾ ਦਸ ਪੈਕਟ ਆ, ਤਾਂ ਪ੍ਰਸ਼ਾਸਨ ਨੂੰ ਕਿਵੇਂ ਪਤਾ ਲੱਗ ਜਾਂਦਾ ਹੈ ਕਿ ਦਸ ਪੈਕਟ ਆਏ ਸੀ ਔਰ ਚਾਰ ਸਾਨੂੰ ਮਿਲੇ ਆ, ਛੇ ਪੈਕਟ ਇਹਨਾਂ ਨੇ ਗੁੰਮਰਾਹ ਕਰ ਲਏ ਨੇ?
ਹੂੰ ਹੂੰ ਹੂੰ
ਤੇ ਦੱਸੋ ਇਹਦੇ ਨਾਲ ਇਹਨਾਂ ਦੀ ਸਾਜ਼ਿਸ਼ ਹੈ ਪਾਕਿਸਤਾਨ ਨਾਲ ਕਿ ਨਹੀਂ?
ਹੂੰ ਕੀ ਇੱਕ ਇਹ ਦੱਸੋ ਪ੍ਰਧਾਨ ਜੀ, ਜੇਕਰ ਸਰਕਾਰ ਕੋਈ ਪ੍ਰੋਜੈਕਟ ਲਾਉਂਦੀ ਹੈ ਇਸ ਏਰੀਏ 'ਚ, ਜਾਂ ਸਰਕਾਰ ਨੂੰ ਲੱਗਦਾ ਵੀ ਇਹ ਜਿਹੜੀ ਹੈਗੀ ਇੱਥੇ ਹਰ ਵਾਰ ਮਾਰ ਪੈਂਦੀ ਹੈ ਵੀ ਸਾਨੂੰ ਮੁਆਵਜ਼ੇ ਦੇਣੇ ਮੁਸ਼ਕਲ ਆ, ਤੇ ਤੁਹਾਨੂੰ ਕਿਤੇ ਨਾ ਕਿਤੇ ਬੇਜ਼ਮੀਨੇ ਬਿਲਕੁਲ ਜਿਹੜੇ ਹੱਕ ਆ ਤੁਹਾਡੇ ਕੋਲੇ, ਤੁਸੀਂ ਇਸ ਵੇਲੇ ਇੱਕ ਇੱਕ ਤਰ੍ਹਾਂ ਦੀ ਮਜ਼ਾਰੇਦਾਰੀ ਕਰ ਰਹੇ ਹੋ, ਇੱਕ ਤਰ੍ਹਾਂ ਦੀ ਉਹਦੀ ਸਾਂਭ ਸੰਭਾਈ ਕਰ ਰਹੇ ਹੋ ਸਰਕਾਰ ਦੇ ਜਿਹੜਾ ਮਸਤਾਕੇ ਖਾਤੇ ਦੀ, ਤੇ ਫਿਰ ਜਿਹੜਾ ਤੁਸੀਂ ਇਹਨੂੰ ਉਹ ਕਿਵੇਂ ਦੇਖੋਗੇ, ਤੁਹਾਨੂੰ ਕਿਦੋਂ ਵੀ ਉਠਾਇਆ ਜਾ ਸਕਦਾ?
ਇਹ ਜੀ ਬਿਲਕੁਲ ਸਾਨੂੰ ਇਸ ਗੱਲ ਦਾ ਤਾਂ ਹਮੇਸ਼ਾ ਦਿਨ ਰਾਤ ਹੀ ਇਸ ਗੱਲ ਦਾ ਸਰਕਾਰਾਂ ਦੀਆਂ ਜਿਹੋ ਜਿਹੀਆਂ ਅੱਜ ਰੀਤੀਆਂ ਚੱਲ ਰਹੀਆਂ ਨੇ, ਜਿਹੋ ਜਿਹੀਆਂ ਨੀਤਾਂ ਇਹਨਾਂ ਦੀਆਂ ਬਦਲੀਆਂ ਹੋਈਆਂ ਨੇ, ਜਿਸ ਤਰ੍ਹਾਂ ਦੇ ਸਾਡੇ ਨਾਲ ਵਾਅਦੇ ਕਰਦੇ ਨੇ ਔਰ ਉਹਨਾਂ ਨੂੰ ਉਹ ਪੂਰੇ ਨਾ ਕਰਨ ਦੀ ਵਜ੍ਹਾ ਨਾਲ ਅਸੀਂ ਦਿਨ ਰਾਤ ਇਹੋ ਤੜਫਦੇ ਰਹਿੰਦੇ ਹਾਂ, ਪਤਾ ਨਹੀਂ ਕਿਸ ਵੇਲੇ ਸਾਨੂੰ ਉਠਾ ਦਿੱਤਾ ਜਾਏਗਾ, ਕਿਸ ਵੇਲੇ ਸਾਡੇ ਨਾਲ ਕੀ ਵੀ ਕੁਝ ਹੋ ਸਕਦਾ।
ਹਾਂ ਨਾਲ ਦੀ ਨਾਲ ਇਹ ਵੀ ਗੱਲ ਕਰ ਲਈਏ ਵੀ ਪ੍ਰਧਾਨ ਜੀ ਹੋਰਾਂ ਨੇ ਜੋ ਦਰਦ ਜਿਹੜਾ ਸਾਡੇ ਨਾਲ ਸਾਂਝਾ ਕੀਤਾ, ਸ਼ਾਇਦ ਹੁਣ ਤੱਕ ਮੀਡੀਆ ਦੇ ਵਿੱਚ ਇਹ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਆ, ਇਹ ਫਸਲਾਂ ਜਿਹੜੀਆਂ ਗਲ ਚੁੱਕੀਆਂ, ਜਿਹੜਾ ਪਾਣੀ ਸੁੱਕਣ ਲੱਗਿਆ, ਪਾਣੀ ਜਿਹੜਾ ਹੈਗਾ ਇਸ ਵੇਲੇ ਘਟ ਚੁੱਕਾ ਦਰਿਆ ਏਰੀਏ ਦਾ, ਉਹਦੇ 'ਚ ਫਸਲਾਂ ਦੇ ਵਿੱਚੋਂ ਸਮੈਲ ਬਹੁਤ ਗੰਦੀ ਮਾਰ ਰਹੀ ਆ, ਬਿਮਾਰੀਆਂ ਪੈਦਾ ਹੋਣ ਦੇ ਅਸਾਰ ਬਣੇ ਹੋਏ ਆ, ਲੋਕ ਭੁੱਖਮਰੀ ਦੇ ਨਾਲ ਮਰ ਰਹੇ ਆ, ਪਰੰਤੂ ਮੀਡੀਏ ਨੇ ਇਹ ਤਸਵੀਰ ਹਕੀਕਤ ਪੇਸ਼ ਕਰਨ ਦੀ ਬਜਾਏ ਇੱਥੇ ਪ੍ਰੋਪਗੈਂਡਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਆ, ਜਾਤੀ ਮਹਾਜ਼ ਨੂੰ ਪਹਿਲ ਦਿੱਤੀ ਆ। ਪਰੰਤੂ ਜਿਹੜਾ ਲੋੜਵੰਦ ਆ, ਉਹ ਭਾਵੇਂ ਕਿਸਾਨ ਹੋਵੇ ਭਾਵੇਂ ਮਜ਼ਦੂਰ ਹੋਵੇ, ਉਹਦੇ ਤੱਕ ਜੇਕਰ ਚੀਜ਼ ਨਹੀਂ ਪਹੁੰਚਦੀ, ਰੋਸਾ ਕਿਤੇ ਨਾ ਕਿਤੇ ਜਿਹੜਾ ਸਾਹਮਣੇ ਆ ਜਾਂਦਾ। ਅਸੀਂ ਇਹ ਵੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਲੋਕ ਮੀਡੀਆ ਇਸ ਵੇਲੇ ਸੰਭਾਲ ਰਹੇ ਆ, ਉਹ ਬੇਸ਼ੱਕ ਸੋਸ਼ਲ ਮੀਡੀਆ ਹੋਵੇ, ਉਹ ਬੇਸ਼ੱਕ ਇਲੈਕਟ੍ਰੋਨਿਕ ਮੀਡੀਆ ਹੋਵੇ ਜਾਂ ਪ੍ਰਿੰਟ ਮੀਡੀਆ ਹੋਵੇ, ਉਹਦੀ ਜ਼ਿੰਮੇਵਾਰੀ ਬਣਦੀ ਹੈ ਨਾ ਹਾਲਾਤਾਂ ਦੀ ਜਿਹੜੀ ਗੰਭੀਰਤਾ ਨੂੰ ਪੇਸ਼ ਕਰਨ ਦੀ, ਨਾ ਕਿ ਜਿਹੜਾ ਹੈਗਾ ਆਪਦੇ ਵਿਊ ਲੈਣ ਵਾਸਤੇ ਉਹਨਾਂ ਤਸਵੀਰਾਂ ਨੂੰ ਪੇਸ਼ ਕਰੋ ਜਿਹੜੀਆਂ ਕੰਟਰੋਵਰਸੀ ਪੈਦਾ ਕਰਦੀਆਂ, ਜਿਹੜੀਆਂ ਕਿਤੇ ਨਾ ਕਿਤੇ ਜਾਤੀਵਾਦ ਪੈਦਾ ਕਰਦੀਆਂ, ਜਿਹੜੀਆਂ ਕਿਤੇ ਨਾ ਕਿਤੇ ਤੁਹਾਡੀ ਜਿਹੜੀ ਵਿਤਕਰੇਬਾਜ਼ੀ ਪੈਦਾ ਕਰਦੀਆਂ। ਇਹਨਾਂ ਤੋਂ ਬਚਣ ਦੀ ਲੋੜ ਆ। ਪ੍ਰਧਾਨ ਜੀ, ਤੁਸੀਂ ਸਾਰੀ ਜਾਣਕਾਰੀ ਦਿੱਤੀ, ਬਹੁਤ ਮਨ ਜਿਹੜਾ ਹੈਗਾ ਉਦਾਸ ਹੋਇਆ ਤੁਹਾਡੀ ਗੱਲ ਸੁਣ ਕੇ, ਕਿਉਂਕਿ ਅਸੀਂ ਤਸਵੀਰ ਉਹ ਲੈਣ ਆਏ ਸੀ ਜਿਹੜਾ ਰਾਸ਼ਨ ਪਾਣੀ ਵੰਡਣ ਦੀ, ਜਿਹੜਾ ਲੋਕਾਂ ਦੀ ਸੇਵਾ ਦੀ, ਪਰੰਤੂ ਹਾਲਾਤ ਕੁਝ ਹੋਰ ਬਣ ਗਏ। ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਅੱਜ ਤੋਂ ਸਿਰਫ ਡੇਢ ਮਹੀਨਾ ਪਹਿਲੇ ਦੀ ਗੱਲ ਏ, ਰਣਵੀਰ ਸਿੰਘ ਭੁੱਲਰ ਸ਼ਹਿਰੀ ਐਮਐਲਏ ਪਿੰਡ ਟੈਂਡੀ ਵਾਲੇ ਬੈਠਿਆ ਇਸੇ ਤਰ੍ਹਾਂ ਔਰ ਸਾਰੀ ਪੰਚਾਇਤ ਦੇ ਵਿੱਚ ਬੈਠਿਆ, ਮੈਂ ਕਿਹਾ ਭੁੱਲਰ ਸਾਹਿਬ ਸਾਨੂੰ ਜਿਹੜਾ ਮੁਆਵਜ਼ਾ ਨਾ ਮਿਲਣ ਦਾ ਕਾਰਨ, ਉਹ ਕਹਿੰਦੇ ਜੀ ਇਹਦਾ ਕਾਰਨ ਇਹੀ ਹੈ, ਜੇਕਰ ਮੁਆਵਜ਼ਾ ਤੁਹਾਨੂੰ ਸਰਕਾਰ ਦਿੰਦੀ ਹੈ ਤੇ ਤੁਸੀਂ ਉੱਥੇ ਕਾਬਜ ਗਿਣੇ ਜਾਓ, ਮਾਲਕ ਬਣ ਜਾਓਗੇ।
ਹੂੰ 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 ਮਾਲਕ ਬਣ ਜਾਓਗੇ, ਜੀ।
ਪਰ ਮੈਂ ਡੀਸੀ ਸਾਹਿਬ ਜਦੋਂ ਕਿਤੇ ਭਗਤ ਸਿੰਘ ਦੀ ਸਮਾਧੀ ਤੇ ਮੈਨੂੰ ਮਿਲ ਪੈਂਦੇ ਨੇ ਤੇ ਮੈਂ ਉੱਥੇ ਵੀ ਕਹਿੰਦਾ ਹੁੰਨਾ, ਮੈਂ ਐਮਐਲਏ ਪਿੰਕੀ ਨੂੰ ਵੀ ਕਹਿੰਦਾ ਰਿਹਾ, ਜਿੰਨੇ ਐਮਐਲਏ ਆਉਂਦੇ ਜਦੋਂ ਮੇਰੇ ਨਾਲ ਗੱਲਬਾਤ ਹੁੰਦੀ ਤੇ ਮੈਂ ਕਹਿੰਦਾ ਅਸੀਂ ਉਹ ਇਨਸਾਨ ਆ, ਜਦੋਂ ਸਾਡੇ ਮੁਲਕ ਦੇ ਲੋਕ ਪਾਕਿਸਤਾਨ ਨੂੰ ਜਾਇਆ ਕਰਦੇ ਸੀ, ਅਸੀਂ ਬਾਂਹ ਤੋਂ ਫੜ ਕੇ ਸਮਾਧੀ ਉਸ ਤੇ ਲਿਆਉਂਦੇ ਸੀ, ਅੱਜ ਅਸੀਂ ਭਗਵੰਤ ਮਾਨ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿ ਬਸੰਤੀ ਰੰਗ ਦੀਆਂ ਪੱਗਾਂ ਬਣਾ ਕੇ ਸਾਨੂੰ ਇਹੋ ਜਿਹਾ ਮਠੋਰਿਆ ਗਿਆ ਕਿ ਅਸੀਂ ਕੈਪਟਨ ਦਾ ਕਿਹਾ ਸੀ ਗੁਟਕੇ ਦੀ ਕਸਮ ਖਾਧੀ, ਦੂਜੇ ਨੂੰ ਕਹਿਤਾ, ਤੀਜੇ ਨੂੰ, ਤੇ ਇਹਨੇ ਪੱਗ ਦੀ ਕਸਮ ਖਾਧੀ, ਇੱਕ ਸਿਰ ਦੀ ਕਸਮ ਖਾ ਕੇ, ਤੇ ਅੱਜ ਉਹਦੇ ਚਰਨਾਂ ਦੇ ਵਿੱਚ ਰਹਿਣ ਵਾਲੇ ਕਿਸਾਨਾਂ ਨਾਲ ਵੀ ਉਹੀ ਤਲੁਕਾਤ, ਇਹ ਨਹੀਂ ਹੋਣਾ ਚਾਹੀਦਾ।
ਹੂੰ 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 ਬਿਲਕੁਲ ਜੀ, ਜਿਹੜਾ ਜਿਵੇਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਨੇ ਪਿਛਲੇ ਦਿਨ ਐਲਾਨ ਕੀਤਾ ਜਿਹਦਾ ਖੇਤ ਉਸ ਦੀ ਰੇਤ, ਪਰੰਤੂ ਸਵਾਲ ਤਾਂ ਪੈਦਾ ਇਹ ਹੁੰਦਾ ਵੀ ਇਹਨਾਂ ਨੂੰ ਖੇਤਾਂ ਦੇ ਮਾਲਕ ਤਾਂ ਪਹਿਲਾਂ ਬਣਾ ਦਿੱਤਾ ਜਾਵੇ। ਸੋ ਅਸੀਂ ਅਪੀਲ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਨੂੰ, ਜਿਹੜਾ ਇਹਨਾਂ ਨੇ ਮੰਗ ਪੱਤਰ ਕਿਸਾਨਾਂ ਨੇ, ਕਿਸਾਨ ਸੈੱਲ ਨੇ, ਕਿਸਾਨ ਵਿੰਗ ਨੇ ਜਿਹੜਾ ਇਹਦੀ ਮਾਲਕੀ ਤੇ ਗਰਦੌਰੀ ਨੂੰ ਮੁੜ ਬਹਾਲ ਕਰਨ ਲਈ ਦਿੱਤਾ, ਉਹ ਤੇ ਗੌਰ ਕੀਤੀ ਜਾਵੇ। ਇਹ ਜਿਹੜੇ ਹੈਗੇ ਲੋਕ, ਪੰਜਾਬ ਦੇ ਲੋਕ ਬੜੇ ਜਿਹੜੇ ਪੰਜਾਬ ਨਾਲ ਖੜਨ ਵਾਲੇ ਆ, ਬੜਾ ਦਾਨ ਪੁੰਨ ਕਰਨ ਵਾਲੇ ਆ, ਟਰੈਕਟਰ ਦਾਨ ਕਰਨ ਵਾਲੇ ਆ, ਹਰ ਤਰ੍ਹਾਂ ਦਾ ਜਿਹੜਾ ਹੈਗਾ ਆਰਥਿਕ ਸਹਿਯੋਗ ਦੇਣ ਲਈ ਤਿਆਰ ਆ, ਪਰੰਤੂ ਇਹ ਦਰਿਆਈ ਇਲਾਕੇ ਨੂੰ ਫਿਰੋਜ਼ਪੁਰ ਦੇ ਇਹਨਾਂ ਬਾਈ ਪਿੰਡਾਂ ਦੇ ਉਹ ਬਾਰਾਂ ਹਜ਼ਾਰ ਏਕੜ ਰਕਬੇ ਨੂੰ ਜਿਹੜਾ ਹੈਗਾ ਇਹਨਾਂ ਦੇ ਸਪੁਰਦ ਕਰਨ ਲਈ ਇੱਕ ਕਾਨੂੰਨ ਬਣਾਇਆ ਜਾਵੇ। ਜਿਵੇਂ ਤੁਸੀਂ ਕਿਹਾ ਜਿਹਦਾ ਖੇਤ ਉਹਦਾ ਰੇਤ, ਤੇ ਹੁਣ ਇਹ ਵੀ ਹੋਣਾ ਚਾਹੀਦਾ ਜਿਹਦੀ ਜ਼ਮੀਨ ਆ ਉਹ ਮਾਲਕ ਵੀ ਹੋਵੇ। ਭੁੱਲਰ ਸਾਹਿਬ, ਇੱਕ ਜਿਹੜਾ ਹੈਗਾ ਅਹਿਮ ਸਵਾਲ ਹੈ, ਬਹੁਤ ਜਿਹੜਾ ਹੈਗਾ ਟੇਢਾ ਸਵਾਲ ਆ ਵੀ ਇੱਥੋਂ ਦੇ ਲੋਕ ਜਿਹੜੇ ਹੈਗੇ ਆ ਜਦੋਂ ਇਕਾਹਠ ਤੱਕ ਇੱਥੇ ਆ ਗਏ, ਇਹਨਾਂ ਨੂੰ ਅਲਾਟਮੈਂਟ ਹੋ ਗਈ ਪੰਜ ਪੰਜ ਕਿੱਲਿਆਂ ਦੀ ਜਿਹੜੀ ਹੈਗੀ ਆ ਜਿਹੜੀ ਜ਼ਮੀਨ ਦੀ, ਪਰੰਤੂ ਉਹਦੀ ਕਿਤੇ ਵੀ ਜਿਹੜੀ ਇਹਨਾਂ ਕੋਲੇ ਮਾਲਕੀ ਨਹੀਂ। ਮਸਤਾਕੇ ਖਾਤੇ ਦੀ ਬਾਰਾਂ ਹਜ਼ਾਰ ਏਕੜ ਦੇ ਵਿੱਚੋਂ ਸਿਰਫ ਤੇ ਸਿਰਫ ਤਿੰਨ ਸੌ ਕਿੱਲੇ ਦੀ ਮਾਲਕੀ ਆ। ਉਹਦੇ ਲਈ ਸਰਕਾਰ ਜਿਵੇਂ ਤੁਸੀਂ ਲਿਆਂਦਾ ਖੇਤ ਜਿਹਦਾ ਤੇ ਉਹਦੀ ਰੇਤ, ਉਵੇਂ ਕੋਈ ਕਾਨੂੰਨ ਸਰਕਾਰ ਬਣਾ ਸਕਦੀ ਹੈ?
ਦੇਖੋ, ਉਹਦੇ ਲਈ ਸਾਡੇ ਕਿਉਂਕਿ ਲਾਅ ਮਿਨਿਸਟਰ ਰਹੇ ਨੇ, ਸਵੇਰ ਦੀ ਗੱਲਬਾਤ ਹੋ ਰਹੀ ਆ ਔਰ ਇਹ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਕਿਉਂਕਿ ਵਕਾਲਤ ਵੀ ਕਰਦੇ ਆ, ਸੋ ਜਿਹੜੇ ਵੀ ਸੁਪਰੀਮ ਕੋਰਟ ਦੇ ਨਾਲ ਸਾਡਾ ਜਿਹੜਾ ਫੈਸਲੇ ਨਾਲ ਰਿਲੇਟਡ ਕੰਮ ਆ, ਉਹਦੇ ਤੇ ਪੰਜਾਬ ਸਰਕਾਰ ਪੂਰੀ ਇਮਾਨਦਾਰੀ ਨਾਲ, ਪੂਰੇ ਸਿਰਧ ਨਾਲ ਉਹਦੀ ਅੱਗੇ ਪੈਰਵਾਈ ਵਧਾਊਗੀ ਔਰ ਅਸੀਂ ਜਿਹੜਾ ਜਲਦੀ ਕੇਂਦਰੀ ਮੰਤਰੀਆਂ ਨੂੰ, ਸਾਰੇ ਐਮਐਲਏ ਜਿਹੜੇ ਫਿਰੋਜ਼ਪੁਰ ਦੇ ਆ, ਅਸੀਂ ਸਾਰੇ ਇਕੱਠੇ ਹੋ ਕੇ ਮਿਲਾਂਗੇ ਔਰ ਇਸ ਮਸਲੇ ਦੇ ਹੱਲ ਲਈ ਕੇਂਦਰ ਸਰਕਾਰ ਦੇ ਦੇ ਉੱਪਰ ਵੀ ਦਬਾਅ ਪਾਵਾਂਗੇ।
ਜੀ, ਤੁਹਾਨੂੰ ਇਹ ਵੀ ਯਾਦ ਹੈ ਕਿ ਵੀ ਜਿਹੜੇ ਇਹਨਾਂ ਦੀ ਜਿਹੜੀ ਗਿਰਦਾਵਰੀ ਵੀ ਕੈਂਸਲ ਹੋ ਗਈ ਆ ਤੇ ਇਸ ਵੇਲੇ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਇਹ ਕਾਸ਼ਤਕਾਰ ਵੀ ਨਹੀਂ ਰਹੇ?
ਬਿਲਕੁਲ ਜੀ, ਮੈਨੂੰ ਪਤਾ, ਮੇਰੇ ਇਲੈਕਸ਼ਨ ਦੇ ਸਮੇਂ 'ਚ ਵੀ ਬੜੇ ਸਵਾਲ ਹੋਏ ਸੀ, ਪਰ ਮੈਂ ਹਮੇਸ਼ਾ ਇਹ ਕਿਹਾ ਕਿ ਮੈਂ ਕੋਈ ਵਾਅਦਾ ਨਹੀਂ ਝੂਠਾ ਕਰਦਾ। ਸਾਡੀ ਕੋਸ਼ਿਸ਼, ਇੱਕ ਕੋਸ਼ਿਸ਼ ਸ਼ਬਦ ਮੈਂ ਵਰਤਿਆ, ਕੋਸ਼ਿਸ਼ ਹਮੇਸ਼ਾ ਰਹੂਗੀ ਕਿਉਂਕਿ ਸਾਡੇ ਹੀ ਲੋਕ ਆ, ਸਾਡੇ ਹੀ ਭੈਣ ਭਰਾ ਆ ਤੇ ਅਸੀਂ ਇਹਨਾਂ ਵਰਗੇ ਹੀ ਲੋਕ ਆ ਸੋ ਇਹਨਾਂ ਨੇ ਵਿਧਾਇਕ ਚੁਣਿਆ ਤਾਂ ਸਾਡੀ ਕੋਸ਼ਿਸ਼ ਰਹੂਗੀ ਕਿ ਜਿਹੜਾ ਇਹਨਾਂ ਦਾ ਜਿਹੜਾ ਜਿੰਨਾ ਵੀ ਕੰਮ ਆ ਉਹ ਅਸੀਂ ਆਪਣੀ ਇਸ ਸਰਕਾਰ ਤੋਂ ਕਰਵਾ ਕੇ ਦਈਏ।
ਜੀ। ਕਿਸਾਨੀ ਬੈਂਕ ਦੇ ਜਿਹੜਾ ਆਗੂਆਂ ਨੇ ਇਹ ਕਿਹਾ ਵੀ ਜਿਹੜਾ ਸਾਨੂੰ ਤਾਂ ਇਹ ਵੀ ਖਦਸ਼ਾ ਰਹਿੰਦਾ ਕਿਸੇ ਵੇਲੇ ਵੀ ਸਰਕਾਰ ਸਾਨੂੰ ਬੇਜ਼ਮੀਨੇ ਕਰ ਸਕਦੀ, ਕਿਉਂਕਿ ਅਸੀਂ ਮਾਲਕ ਨਹੀਂ ਹੈਗੇ, ਇਸ ਵੇਲੇ ਰੱਖ ਰਖਾ ਕਰਦੇ ਆ ਜਾਂ ਮੁਜ਼ਾਰੇ ਦੇ ਰੂਪ ਦੇ ਵਿੱਚ ਕੰਮ ਕਰ ਰਹੇ ਆ। ਕੀ ਜਿਹੜਾ ਹੈਗਾ ਪੁਖਤਾ ਪ੍ਰਬੰਧ ਜਾਂ ਇਹਨਾਂ ਦੀ ਮਾਲਕੀ ਲਈ ਰੂਲਿੰਗ ਪਾਰਟੀ ਦੀ ਸਰਕਾਰ ਕਦਮ ਚੱਕ ਸਕਦੀ ਹੈ?
ਸਰਦਾਰ ਭਗਵੰਤ ਸਿੰਘ ਮਾਨ ਹੁਣਾਂ ਦੇ ਮੁੱਖ ਮੰਤਰੀ ਹੁੰਦਿਆਂ ਇਹਨਾਂ ਇਹਨਾਂ ਨੂੰ ਕੋਈ ਖਤਰਾ ਨਹੀਂ।
ਜੀ।
ਸੋ ਇਹਨਾਂ ਦਾ ਹੀ ਮੁੱਖ ਮੰਤਰੀ ਆ, ਇਹਨਾਂ ਹੀ ਸਰਕਾਰ ਬਣਾਈ ਆ। ਸਭ ਤੋਂ ਵੱਧ ਮਾਨ ਸਾਹਿਬ ਨੂੰ ਤੇ ਆਮ ਆਦਮੀ ਪਾਰਟੀ ਨੂੰ ਤੇ ਅਰਵਿੰਦ ਕੇਜਰੀਵਾਲ ਨੂੰ ਇਹ ਲੋਕ ਪਸੰਦ ਕਰਦੇ ਆ। ਸੋ ਸਰਕਾਰ ਸਾਡੀ ਅਰਵਿੰਦ ਜੀ ਮਾਨ ਸਾਹਿਬ ਹਮੇਸ਼ਾ ਇਹਨਾਂ ਨਾਲ ਖੜੇ ਆ। ਸੋ ਇਹਨਾਂ ਨੇ ਇਹਨਾਂ ਦਾ ਸੀਐਮ ਆ, ਫਿਰ ਇਹਨਾਂ ਨੂੰ ਕੀ ਖਤਰਾ?
ਬਿਲਕੁਲ। ਭੁੱਲਰ ਸਾਹਿਬ ਨੇ ਇਹ ਸਪਸ਼ਟ ਕਰ ਦਿੱਤਾ ਕਿ ਭਗਵੰਤ ਸਿੰਘ ਮਾਨ ਇਹਨਾਂ ਲੋਕਾਂ ਦੇ ਮੁੱਖ ਮੰਤਰੀ ਨੇ ਤੇ ਇਹਨਾਂ ਨੂੰ ਹਜੇ ਤੱਕ ਕੋਈ ਖਤਰਾ ਨਹੀਂ। ਜਿਹੜਾ ਸਾਨੂੰ ਪ੍ਰਧਾਨ ਸਾਹਿਬ ਨੇ ਕਿਹਾ, ਸਾਨੂੰ ਤਾਂ ਇਹ ਵੀ ਖਦਸ਼ਾ ਰਹਿੰਦਾ ਕਦੋਂ ਵੀ ਸਾਨੂੰ ਬੇਜ਼ਮੀਨੇ ਤੇ ਬੇਘਰ ਸਰਕਾਰ ਕਰ ਸਕਦੀ ਆ, ਜਿਵੇਂ ਜਿਹੜੀਆਂ ਕੁਦਰਤੀ ਆਫਤਾਂ ਇਹਨਾਂ ਨੂੰ ਹਮੇਸ਼ਾ ਬੇਜ਼ਮੀਨੇ ਤੇ ਬੇਘਰ ਕਰ ਦਿੰਦੀਆਂ। ਪਰੰਤੂ ਜਿਹੜਾ ਇਹ ਦੇਖਣਾ ਇਹ ਹੋਵੇਗਾ ਵੀ ਕੀ ਜਿਹੜਾ ਹੈਗੇ ਸਰਕਾਰਾਂ ਰੂਲਿੰਗ ਪਾਰਟੀ ਦੀਆਂ ਜਾਂ ਆਉਂਦੀਆਂ ਸਰਕਾਰਾਂ ਇਹਨਾਂ ਨੂੰ ਪੁਖਤਾ ਜਿਹੜੇ ਹੈਗੇ ਕਾਨੂੰਨ ਬਣਾ ਕੇ ਇਹ ਜ਼ਮੀਨ ਜਿਹੜੀ ਬਾਰਾਂ ਹਜ਼ਾਰ ਏਕੜ ਆ, ਇਹਦੀ ਮਾਲਕੀ ਦਿੰਦੀਆਂ ਜਾਂ ਨਹੀਂ।